ਗੁੱਡ ਮਾਰਨਿੰਗ ਫਰੈਂਡਸ, ਅੱਜ ਅਸੀਂ ਫਿਰ ਲਾਈਵ ਹੋਏ ਹਾਂ। ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਅੱਜ ਦਾ ਜੋ ਮੇਰਾ ਸਵਾਲ ਹੈ ਕਿ ਲੰਗਰ ਸਾਨੂੰ ਲਗਾਉਣਾ ਚਾਹੀਦਾ ਹੈ ਜਾਂ ਨਹੀਂ, ਇਹਦੇ ਬਾਰੇ ਪਲੀਜ਼ ਜਾਣਕਾਰੀ ਦਿਓ।
ਰਿੰਕੂ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਪੰਜਾਬ ਦੇ ਵਿੱਚ ਆਮ ਤੌਰ 'ਤੇ ਦੇਖਿਆ ਲੰਗਰ ਲੱਗਦੇ ਨੇ, ਸਾਰੇ ਹਿੰਦੁਸਤਾਨ 'ਚ ਲੱਗਦੇ ਨੇ। ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਤਾਂ ਸਾਨੂੰ ਪੰਜਾਬ 'ਚ ਬਹੁਤੇ ਲੱਗਦੇ ਲੰਗਰ। ਲੰਗਰ ਲਗਭਗ ਸਾਰੇ ਇਨ ਭਾਰਤ ਵਿੱਚ ਲਾਏ ਜਾਂਦੇ ਨੇ। ਲੰਗਰ ਪ੍ਰਥਾ ਜੋ ਬਹੁਤ ਪੁਰਾਣੀ ਹੈ, ਪਰ ਜੋ ਪਹਿਲਾਂ ਲੰਗਰ ਪ੍ਰਥਾ ਹੁੰਦੀ ਸੀਗੀ, ਉਹ ਆਪਣੇ ਘਰ ਦੇ ਵਿੱਚ ਹੁੰਦੀ ਸੀ, ਬਾਹਰ ਡਿਸਪਲੇ ਨਹੀਂ ਹੁੰਦਾ ਸੀ ਲੰਗਰ। ਜਿਹੜੀ ਕਿਚਨ ਹੁੰਦੀ ਸੀ, ਘਰ ਦੇ ਅੰਦਰ ਕਿਚਨ ਹੁੰਦੀ ਸੀ, ਉਹਦੇ ਅੰਦਰ ਕਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਭੋਜਨ ਛਕਾਉਣਾ ਕਿਸੇ ਨੇ ਤਾਂ ਉਸ ਨੂੰ ਬ੍ਰਹਮ ਭੋਜ ਜਾਂ ਭੋਜਨ ਜਾਂ ਉਹਨੂੰ ਨਿਆਜ਼ ਦੇ ਨਾਂ 'ਤੇ ਕਹਿੰਦੇ ਸੀ। ਨਿਆਜ਼ ਇਹ ਫਾਰਸੀ ਦਾ ਸ਼ਬਦ ਹੈ ਨਿਆਜ਼, ਹੁਣ ਜੋ ਪ੍ਰਚਲਿਤ ਸ਼ਬਦ ਹੈ ਉਹ ਲੰਗਰ ਹੈ। ਨਿਆਜ਼ ਦਾ ਮਤਲਬ ਹੁੰਦਾ ਸੀ ਕਿਸੇ ਨੂੰ ਭੋਜਨ ਛਕਾਉਣਾ, ਕੋਈ ਸਾਧੂ ਨੇ ਜਾਂ ਕੋਈ ਹੋਰ ਹੈ, ਭੁੱਖੇ ਨੇ ਜਾਂ ਕੋਈ ਯਾਤਰੀ ਜਾ ਰਹੇ ਨੇ, ਤਾਂ ਆ ਜਾਓ, ਯਾਤਰੀ ਨੂੰ ਇਹ ਕਿਹਾ ਜਾਂਦਾ ਸੀ ਕਿ ਤੁਸੀਂ ਸਾਡੇ ਘਰ ਅੱਜ ਭੋਜਨ ਛਕਿਓ। ਦੂਜੇ ਗੁਆਂਢੀ ਨੇ ਕਹਿਣਾ ਸਾਡੇ ਘਰ ਭੋਜਨ ਛਕਿਓ। ਤਾਂ ਇਸ ਤਰ੍ਹਾਂ ਹੀ ਲੜੀਵਾਰ ਜੋ ਸਾਧੂ ਹੁੰਦੇ ਸੀ ਜਾਂ ਜਿਨ੍ਹਾਂ ਦੇ ਘਰ ਘਰ ਨਹੀਂ ਹੁੰਦੇ ਸੀ, ਚੱਲਦੇ ਫਿਰਦੇ ਸਾਧੂ ਮਲੰਗ ਮਸਤ ਮੌਲੇ ਲੋਕ ਹੁੰਦੇ ਸੀ, ਉਹਨਾਂ ਨੂੰ ਭੋਜਨ ਛਕਾਇਆ ਜਾਂਦਾ ਸੀ। ਉਹਨੂੰ ਅਸੀਂ ਲੰਗਰ ਕਹਿੰਦੇ ਸੀ ਜਾਂ ਨਿਆਜ਼ ਕਹਿੰਦੇ ਸੀ, ਨਿਉਂਦਾ ਵੀ ਕਹਿੰਦੇ ਸੀ। ਸਾਧੂਆਂ ਨੂੰ ਜਾ ਕੇ ਨਿਉਂਦਾ ਦੇਣਾ ਪੈਂਦਾ ਸੀ। ਸਾਧੂ ਫਿਰ ਤੁਹਾਡੇ ਘਰ ਆਉਂਦੇ ਸੀ, ਬਕਾਇਦਾ ਵਿਵਸਥਾ ਦੇ ਨਾਲ ਬੈਠ ਕੇ ਭੋਜਨ ਛਕਦੇ ਸੀ ਔਰ ਚਲੇ ਜਾਂਦੇ ਸੀ, ਅਗਲੇ ਘਰ ਚਲੇ ਜਾਂਦੇ, ਅਗਲੇ ਪਿੰਡ ਚਲੇ ਜਾਂਦੇ ਸੀ, ਅਗਲੇ ਸ਼ਹਿਰ ਚਲੇ ਜਾਂਦੇ ਸੀ। ਪਰ ਹੁਣ ਜੋ ਲੰਗਰ ਚੱਲ ਚੱਲ ਰਹੇ ਨੇ, ਇਹ ਇੱਕ ਕਿਸਮ ਦੀ ਅੱਜ ਲੰਗਰ ਨਹੀਂ, ਇਹ ਇੱਕ ਪ੍ਰਦਰਸ਼ਨ ਹੈ। ਆਪਣੇ ਪੈਸੇ ਦਾ ਪ੍ਰਦਰਸ਼ਨ ਕਰਦੇ ਨੇ ਲੋਕ, ਚੌੜ ਕਰਦੇ ਨੇ ਪੰਜਾਬੀ ਦੇ ਵਿੱਚ। ਇਹ ਲੰਗਰ ਨਹੀਂ ਹੈ, ਇਹ ਚੌੜ ਹੈ। ਅੱਸੀ ਪਰਸੈਂਟ ਲੰਗਰ ਹੈ ਉਹ ਵੇਸਟ ਜਾਂਦਾ ਹੈ। ਜਦੋਂ ਲੰਗਰ ਚੱਲਦੇ ਨੇ, ਜਾਂ ਹੋਲੇ ਲੰਗਰ ਚੱਲਦੇ ਨੇ, ਜਾਂ ਸਭਾ 'ਤੇ ਲੰਗਰ ਚੱਲਦੇ ਨੇ, ਜਾਂ ਨੈਣਾ ਦੇਵੀ ਦੇ ਮੇਲੇ 'ਤੇ ਲੰਗਰ ਚੱਲਦੇ ਨੇ, ਲੰਗਰ ਇੰਨੇ ਜ਼ਿਆਦਾ ਲੱਗੇ ਹੁੰਦੇ ਨੇ ਕਿ ਲੋਕ ਲੰਗਰ ਨੂੰ ਵੇਸਟ ਕਰਦੇ ਨੇ। ਲੋਕ ਖਾਂਦੇ ਘੱਟ ਨੇ, ਖਰਾਬ ਵੱਧ ਕਰਦੇ ਨੇ, ਪਰ ਘਰ ਨੂੰ ਲੈ ਕੇ ਲੈ ਕੇ ਜਾਂਦੇ ਨੇ, ਜੋ ਕਿ ਗਰਮੀ ਦੇ ਵਿੱਚ ਭੋਜਨ ਜਾਂਦੇ ਜਾਂਦੇ ਰਾਹ ਦੇ ਵਿੱਚ ਖਰਾਬ ਹੋ ਜਾਂਦਾ। ਇੱਥੋਂ ਪਵਾ ਕੇ ਲੈ ਤਾਂ ਜਾਂਦੇ ਨੇ, ਪਰ ਜਾਂਦੇ ਜਾਂਦੇ ਰਾਹ 'ਚ ਖਰਾਬ ਹੋ ਜਾਂਦਾ। ਇਹ ਲੰਗਰ ਵਿਵਸਥਾ ਬਹੁਤ ਹੀ ਗਲਤ ਹੈ। ਲੰਗਰ ਨਹੀਂ ਲਾਉਣੇ ਚਾਹੀਦੇ। ਲੰਗਰ ਦਾ ਜਿਹੜਾ ਪੈਸਾ ਉਹਨੂੰ ਕਿਸੇ ਉਸਾਰੂ ਕੰਮ ਉੱਤੇ ਲਾਉਣਾ ਚਾਹੀਦਾ। ਅਸੀਂ ਦੇਖਿਆ ਵੀ ਲੰਗਰ ਜਲੇਬੀਆਂ ਦਾ ਲੰਗਰ ਲਾਉਂਦੇ ਨੇ, ਜਲੇਬੀਆਂ ਦੇ ਵਿੱਚ ਕੈਮੀਕਲ ਪੈਂਦਾ, ਕੈਮੀਕਲ ਪਾ ਕੇ ਜਦੇ ਮੈਦੇ ਨੂੰ ਮਲ ਕੇ ਜਦੇ ਤਿਆਰ ਕਰਕੇ ਲੋਕਾਂ ਨੂੰ ਖਿਲਾਉਂਦੇ ਨੇ। ਉਹ ਲੋਕਾਂ ਵਾਸਤੇ ਜ਼ਹਿਰ ਹੈ। ਉਹ 'ਚ ਰੰਗ ਕਾਟ ਪੈਂਦਾ, ਅਮੋਨੀਆ ਪੈਂਦਾ, ਟਾਟਰੀ ਪੈਂਦੀ ਹੈ, ਰੰਗ ਪੈਂਦਾ। ਜਲੇਬੀਆਂ ਤਾਂ ਕਦੇ ਵੀ ਨਹੀਂ ਲੰਗਰ ਦੇ ਵਿੱਚ ਖਾਣੀਆਂ ਚਾਹੀਦੀਆਂ। ਬਾਕੀ ਕਿਤੇ ਸਾਦਾ ਭੋਜਨ ਰੋਟੀ ਲੱਗੀ ਹੈ ਤਾਂ ਖਾ ਲਓ, ਉਹ ਵੀ ਜੇ ਜ਼ਰੂਰਤ ਹੈ ਤਾਂ ਤਾਂ ਖਾਓ, ਨਹੀਂ ਤਾਂ ਲੋਕ ਘਰ ਨੂੰ ਡੋਲੂ ਲੈ ਕੇ ਲੈ ਕੇ ਜਾਂਦੇ ਨੇ। ਅੱਸੀ ਪਰਸੈਂਟ ਨੱਬੇ ਪਰਸੈਂਟ ਲੰਗਰ ਵੇਸਟ ਹੁੰਦਾ। ਮੈਂ ਲੰਗਰਾਂ ਦੇ ਬਿਲਕੁਲ ਖਿਲਾਫ ਹਾਂ। ਅਗਰ ਤੁਸੀਂ ਕਿਸੇ ਨੂੰ ਭੋਜਨ ਖਿਲਾਉਣਾ ਚਾਹੁੰਦੇ ਹੋ, ਉਹਨੂੰ ਘਰ ਜਾ ਕੇ ਨਿਉਂਦਾ ਦੇ ਕੇ ਆਓ ਕਿ ਅੱਜ ਸਾਡੇ ਘਰ ਤੁਸੀਂ ਭੋਜਨ ਖਾਣਾ।
ਇਹ ਮੈਂ ਇਸ ਕਰਕੇ ਬਹੁਤਾ ਲੰਬਾ ਚੌੜਾ ਨਾ ਤੁਹਾਨੂੰ ਕਹਿੰਦਾ ਹੋਇਆ, ਲੰਗਰ ਵਿਵਸਥਾ ਬਿਲਕੁਲ ਫਜ਼ੂਲ ਵਿਵਸਥਾ, ਇਹ ਬਿਲਕੁਲ ਨਹੀਂ ਲੱਗਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਕੋਈ ਭੁੱਖਾ ਨਹੀਂ ਹੈ। ਸਾਰੇ ਕੋਲ ਆਡੀ ਗੱਡੀਆਂ ਨੇ, ਫਾਰਚੂਨ ਗੱਡੀਆਂ ਨੇ, ਬੜੀ ਬੜੀਆਂ ਕਾਰਾਂ ਵਾਲੇ ਵੀ ਲ- ਰੋਕ ਕੇ ਲੰਗਰ ਖਾ ਕੇ ਜਾਂਦੇ ਨੇ। ਲੰਗਰ ਸਿਰਫ ਕਹਿ ਅਸੀਂ ਇਤਿਹਾਸ ਵਿੱਚ ਸੁਣਿਆ ਕਿ ਬਾਬਾ ਨਾਨਕ ਜੀ ਨੇ ਲੰਗਰ ਲਾਇਆ ਸੀ ਭੁੱਖੇ ਸਾਧੂਆਂ ਨੂੰ। ਉੱਥੇ ਇੱਕ ਸ਼ਬਦ ਆਉਂਦਾ ਭੁੱਖੇ, ਭੁੱਖਿਆਂ ਵਾਸਤੇ ਲੰਗਰ ਲਾਉਣਾ ਕੋਈ ਬੁਰੀ ਗੱਲ ਨਹੀਂ। ਘਰ ਵਿੱਚ ਭੁੱਖਿਆਂ ਨੂੰ ਰੋਟੀ ਖਿਲਾਓ, ਕੋਈ ਗੱਲ ਨਹੀਂ, ਵਧੀਆ ਗੱਲ ਹੈ। ਪਰ ਫਾਰਚੂਨ ਗੱਡੀਆਂ ਵਾਲਿਆਂ ਨੂੰ, ਆਡੀ ਗੱਡੀਆਂ ਵਾਲਿਆਂ ਨੂੰ, ਬੜੇ ਬੜੀਆਂ ਗੱਡੀਆਂ ਵਾਲਿਆਂ ਨੂੰ ਤੁਸੀਂ ਰੋਕ ਰੋਕ ਕੇ ਲੰਗਰ ਖਿਲਾਉਂਦੇ ਹੋ, ਇਹ ਬਿਲਕੁਲ ਹੀ ਫਜ਼ੂਲ ਹੈ, ਇਹ ਨਹੀਂ ਲਾਉਣੇ ਚਾਹੀਦੇ। ਧੰਨਵਾਦ।
Thank you doctor Sahib.